ہیلو جی، جی آیاں نوں، کداں حال چال؟ امید کردے ہاں سب ودھیا ہووو گے، خوب مزے چ ہووو گے، جتھے وی ہووو گے اپنی زندگی نوں بھرپور انجوائے کردے ہووو گے۔ اپر والا تہانوں سب نوں اپنی چڑھدی کلا وچ رکھے۔ تے لو جی، آپاں آ گئے جی اک ویڈیو لے کے، جداں کہ ساڈے سارے ویراں بھیناں نوں پتہ ہی ہوئے گا، کافی مطلب کہ کل پرسوں دی ویڈیو ہے جیہڑی آپاں دیکھن جا رہے ہاں کہ IPL جداں میچ ہو رہے سن گراؤنڈ دے وچ، لیکن اوتھے Preity Zinta جیہڑی ہے خود بناں ڈرے، حالانکہ اینی وڈی ایکٹر ہے، خود اوتھے کھڑی رہی ہے، لیکن اوہناں نے سب توں پہلے اپنا گراؤنڈ جیہڑا اوہ سارا خالی کروایا ہے۔ تے اوہدے متعلق آپاں ویڈیو ویکھن جا رہے ہاں۔ تے پہلے آپاں ایہہ ویڈیو ویکھ لیندے ہاں، باقی گل بات جیہڑی اوہ بعد وچ کردے ہاں۔ تے بناں کسے دیر کیتے ویڈیو کردے ہاں شروع۔ Let's get started.
بالکل۔
اس ਵਾਰ ਜੰਗ ਤੋਂ ਪਹਿਲਾਂ IPL ਦੇ ਵਿੱਚ ਪੰਜਾਬ ਇੰਨਾ ਕਮਾਲ ਪਰਫਾਰਮ ਕਰ ਰਿਹਾ ਸੀ ਕਿ ਪੰਜਾਬੀਆਂ ਨੂੰ ਉਮੀਦ ਸੀ ਕਿ ਇਸ ਵਾਰ ਦੀ IPL trophy Punjab ਜਿੱਤੂਗਾ। ਮਾਹੌਲ ਇਹ ਬਣਿਆ, ਜੰਗ ਦੇ ਵਿੱਚ ਦੋਵੇਂ ਪਾਕਿਸਤਾਨ ਤੇ ਭਾਰਤ ਆਉਣ ਲੱਗੇ ਤਾਂ IPL ਦੇ ਉੱਤੇ ਖਤਰਾ ਆਇਆ, IPL ਨੂੰ ਰੋਕਣਾ ਪਿਆ। ਪਰ ਬੀਤੀ ਰਾਤ ਧਰਮਸ਼ਾਲਾ ਦੇ ਵਿੱਚ ਜੋ ਕੁਝ ਹੋਇਆ, ਉਸ ਨੇ Preity Zinta ਦੇ ਪ੍ਰਤੀ ਸਾਡੇ ਦਿਲਾਂ ਦੇ ਵਿੱਚ ਰਿਸਪੈਕਟ ਬਹੁਤ ਵਧਾ ਦਿੱਤੀ ਹੈ। ਇਹ ਵੀਡੀਓ ਗੌਰ ਨਾਲ ਦੇਖੋ।
ਅਲਾਰਮ ਵੱਜਿਆ ਸੀ ਨਾ ਜਦੋਂ ਸਾਇਰਨ ਵੱਜਿਆ ਸੀ।
ਸਾਇਰਨ ਹੁੰਦਾ ਹੈ ਨਾ, ਕਿ ਇਹ ਖਾਲੀ کر دتا جائے۔
ਇਹ ਕੱਲ੍ਹ ਰਾਤ ਦੀ ਵੀਡੀਓ ਹੈ ਜਦੋਂ IPL ਦਾ ਮੈਚ ਧਰਮਸ਼ਾਲਾ ਦੇ ਵਿੱਚ ਪੰਜਾਬ ਅਤੇ ਦਿੱਲੀ ਦੇ ਦਰਮਿਆਨ ਚੱਲ ਰਿਹਾ ਸੀ। ਪੰਜਾਬ ਬਹੁਤ ਕਮਾਲ ਦੀ ਬੱਲੇਬਾਜ਼ੀ ਕਰ ਰਿਹਾ ਸੀ। 10 ਓਵਰ ਹੋਣ ਤੋਂ ਬਾਅਦ 120 ਤੋਂ ਵੱਧ ਰਨ ਔਰ ਦੋਨੋਂ ਓਪਨਰਸ ਹਾਲੇ ਆਊਟ ਨਹੀਂ ਸੀ ਹੋਏ। ਪੰਜਾਬ ਵਾਸਤੇ ਮੈਚ ਜਿੱਤਣ ਦਾ ਮਤਲਬ ਸੀ ਕਿ ਪੰਜਾਬ ਸੈਮੀਫਾਈਨਲ ਦੀ ਦੌੜ ਯਾਨੀ ਕਿ ਪਲੇ ਆਫਸ ਦੇ ਵਿੱਚ ਪਹੁੰਚ ਜਾਂਦਾ।
ਬਿਲਕੁਲ।
ਪਰ ਨੈਸ਼ਨਲ ਸਿਕਿਉਰਿਟੀ ਦੇ ਕੰਸਰਨ ਦੇ ਵਿੱਚ ਇਸੇ ਹਾਲਾਤ ਦੇ ਦੌਰਾਨ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕਸ ਹੋਏ ਤਾਂ ਮੈਚ ਨੂੰ ਰੋਕਣਾ ਪਿਆ। ਦਰਸ਼ਕਾਂ ਨੂੰ ਕੁਝ ਨਹੀਂ ਪਤਾ ਸੀ। ਸਟੇਡੀਅਮ ਦੇ ਅੰਦਰ 10,000 ਤੋਂ ਵੱਧ ਦੀ ਗਿਣਤੀ 'ਚ ਲੋਕ ਮੈਚ ਦੇਖ ਰਹੇ ਸੀ। ਮੈਚ ਆਪਣੇ ਸਿਖਰ ਤੇ ਚੱਲ ਰਿਹਾ ਸੀ ਔਰ ਇੱਕਦਮ ਫਲੱਡ ਲਾਈਟਸ ਦੇ ਤਿੰਨ ਟਾਵਰ ਬੰਦ ਕਰ ਦਿੱਤੇ ਜਾਂਦੇ ਆ। ਇਹ ਟਾਵਰ ਟੈਕਨੀਕਲੀ ਬੰਦ ਕੀਤੇ ਨਹੀਂ ਗਏ, ਜੋ ਕਿ ਲਿਖਿਆ ਹਾਲਾਂਕਿ ਇਹ ਗਿਆ, ਪਰ ਇਹ ਸਿਕਿਉਰਿਟੀ ਕੰਸਰਨਸ ਕਰਕੇ ਬੰਦ ਕੀਤੇ ਗਏ। ਤੁਰੰਤ ਹਿਮਾਚਲ ਪ੍ਰਦੇਸ਼ ਸਰਕਾਰ, BCCI, IPL ਦੀ ਗਵਰਨਿੰਗ ਬਾਡੀ ਕੋਆਰਡੀਨੇਸ਼ਨ ਦੇ ਵਿੱਚ ਆਏ ਔਰ ਟੀਮ ਓਨਰਸ ਨੂੰ ਇਹ ਦੱਸਿਆ ਗਿਆ ਕਿ ਮੈਚ ਨੂੰ ਇਸ ਕਰਕੇ ਬੰਦ ਕਰਨਾ ਪਿਆ ਹੈ ਕਿਉਂਕਿ ਪਾਕਿਸਤਾਨ ਵੱਲੋਂ ਡਰੋਨ ਹਮਲੇ ਹੋ ਰਹੇ ਹੈ ਔਰ ਸਿਕਿਉਰਿਟੀ ਕਰਕੇ ਤੁਰੰਤ ਸਟੇਡੀਅਮ ਨੂੰ ਇਵੈਕੂਏਟ ਕਰਨਾ ਪਊਗਾ। ਚਿੰਤਾ ਦਾ ਵਿਸ਼ਾ ਇਹ ਸੀ ਕਿ ਜੇਕਰ ਉੱਥੇ ਇਹ ਇਨਫੋਰਮੇਸ਼ਨ ਲੋਕਾਂ ਤੱਕ ਇੱਕਦਮ ਪਹੁੰਚਦੀ ਤਾਂ ਭਗਦੜ ਮਚ ਸਕਦੀ ਸੀ। ਲੋਕ ਡਰ ਦੇ ਮਾਹੌਲ ਦੇ ਵਿੱਚ ਇੱਕਦਮ ਸਟੇਡੀਅਮ ਤੋਂ ਬਾਹਰ ਨਿਕਲਦੇ ਤਾਂ ਲੋਕਾਂ ਦੀ ਜਾਨ ਦਾ ਖਤਰਾ ਹੋ ਸਕਦਾ ਸੀ। ਛੋਟੇ-ਛੋਟੇ ਬੱਚੇ, ਬਜ਼ੁਰਗ ਤੇ ਅਪਾਹਜ ਲੋਕ ਵੀ ਇਹ ਮੈਚ ਦੇਖ ਰਹੇ ਸੀ, ਜਿਹਦੀਆਂ ਵੀਡੀਓਜ਼ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋ ਰਹੀਆਂ ਨੇ।
ਬਹੁਤ ਤਹੱਮੁਲ ਤੇ ਪਿਆਰ ਦੇ ਨਾਲ, ਬੜੇ ਤਰੀਕੇ ਦੇ ਨਾਲ ਸਟੇਡੀਅਮ ਨੂੰ ਇਵੈਕੂਏਟ ਕਰਾਇਆ ਗਿਆ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਪੰਜਾਬ ਕਿੰਗਸ ਦੀ ਮਾਲਕ ਨੈਸ ਵਾਡੀਆ, ਪ੍ਰੀਟੀ ਜ਼ਿੰਟਾ, ਇਹਨਾਂ ਦੀ ਤਾਰੀਫ ਕਰਨੀ ਬਣਦੀ ਹੈ। ਔਰ ਪ੍ਰੀਟੀ ਜ਼ਿੰਟਾ ਦੀ ਇਸ ਕਰਕੇ ਕਿ ਅਕਸਰ ਔਖੇ ਵੇਲੇ ਆਰਟਿਸਟ ਲੋਕ ਸਭ ਤੋਂ ਪਹਿਲਾਂ ਭੱਜਦੇ ਹੈ। ਅਕਸਰ ਜਦੋਂ ਵੀ ਕੋਈ ਥ੍ਰੈਟ ਆਉਂਦੀ ਹੈ ਤਾਂ ਆਰਟਿਸਟ ਨੂੰ ਸਭ ਤੋਂ ਪਹਿਲਾਂ ਸੇਵ ਕੀਤਾ ਜਾਂਦਾ ਹੈ। ਉਹਨਾਂ ਦੇ ਬਾਡੀਗਾਰਡ, ਸਿਕਿਉਰਿਟੀ ਉਹਨਾਂ ਨੂੰ ਉਸ ਜਗ੍ਹਾ ਤੋਂ ਤੁਰੰਤ ਸੇਫਰ ਜਗ੍ਹਾ ਦੇ ਉੱਤੇ ਲੈ ਜਾਂਦੀ ਹੈ। ਪਰ ਪ੍ਰੀਟੀ ਜ਼ਿੰਟਾ ਨੇ ਸਟੇਡੀਅਮ ਦੇ ਵਿੱਚ ਆ ਕੇ ਦਰਸ਼ਕਾਂ ਨੂੰ ਅਪੀਲ ਕੀਤੀ ਕਿ ਉਹ ਸਟੇਡੀਅਮ ਨੂੰ ਖਾਲੀ ਕਰਨ। ਲੋਕ ਪ੍ਰੀਟੀ ਜ਼ਿੰਟਾ ਵੱਲ ਦੇਖ ਕੇ ਹੂਟਿੰਗ ਕਰ ਰਹੇ ਸੀ ਚਾਅ ਦੇ ਵਿੱਚ, ਪਰ ਉਹ ਵਾਰ-ਵਾਰ ਕਹਿ ਰਹੇ ਸੀ ਕਿ ਪਲੀਜ਼ ਤੁਸੀਂ ਸਟੇਡੀਅਮ ਨੂੰ ਖਾਲੀ ਕਰੋ, ਸਟੇਡੀਅਮ ਇਵੈਕੂਏਟ ਕਰੋ। ਇੰਨੇ ਪਿਆਰ ਨਾਲ, ਇੰਨੇ ਤਹੱਮਲ ਨਾਲ ਔਰ ਇੰਨੇ ਤਰੀਕੇ ਦੇ ਨਾਲ ਸਟੇਡੀਅਮ ਖਾਲੀ ਕਰਾਇਆ ਗਿਆ ਕਿ ਜਿਸ ਤੋਂ ਬਾਅਦ ਇਹ ਵੀਡੀਓ ਵਾਰ-ਵਾਰ ਵਾਇਰਲ ਹੋ ਰਹੀ ਹੈ ਔਰ ਪ੍ਰੀਟੀ ਜ਼ਿੰਟਾ ਦੀ ਤਾਰੀਫ ਹੋ ਰਹੀ ਹੈ ਕਿ ਉਹ ਇਸ ਮੌਕੇ ਤੇ ਉੱਥੋਂ ਭੱਜੇ ਨਹੀਂ। ਪਹਿਲਾਂ ਫੈਨਸ ਨੂੰ, ਲੋਕਾਂ ਨੂੰ ਸਟੇਡੀਅਮ ਚੋਂ ਖਾਲੀ ਕਰਾਇਆ ਗਿਆ, ਟੀਮਸ ਨੂੰ ਸੁਰੱਖਿਅਤ ਥਾਂ ਪਹੁੰਚਾਇਆ ਗਿਆ, ਫਿਰ ਪ੍ਰੀਟੀ ਜ਼ਿੰਟਾ ਸਟੇਡੀਅਮ ਛੱਡ ਕੇ ਵਾਪਸ ਜਾਂਦੇ ਹੈ। ਇਹ ਪ੍ਰੀਟੀ ਜ਼ਿੰਟਾ ਦੇ ਲਈ ਬਣਦਾ ਹੈ ਕਹਿਣਾ, thank you Preity.
ਬਿਲਕੁਲ ਜੀ, ਬਿਲਕੁਲ।
Thank you, Preity Zinta.
ਵਾਕਈ thank you ਬਣਦਾ ਉਹਦੇ ਵਾਸਤੇ। ਜਿੱਦਾਂ ਮਤਲਬ ਕਿ ਉਹਨਾਂ ਨੇ, ਵੀਰੇ ਨੇ ਆਖਿਆ ਨਹੀਂ ਕਿ ਜਦੋਂ ਵੀ ਕੋਈ ਐਵੇਂ ਦਾ ਮੌਕਾ ਹੁੰਦਾ ਹੈ ਜਾਂ ਕੁਛ ਐਵੇਂ ਦੀ ਹੁੰਦਾ ਹੈ ਤੇ ਸਭ ਤੋਂ ਪਹਿਲੇ ਜਿਹੜੇ ਐਕਟਰਸ ਹੁੰਦੇ ਨੇ, ਮਤਲਬ ਫੇਮਸ ਪਰਸਨੈਲਿਟੀ ਜਿਹੜੀ ਹੁੰਦੀ ਹੈ।
ਨਹੀਂ, ਇਹਨਾਂ ਦੇ ਪਰਸਨਲ ਗਾਰਡ ਹੁੰਦੇ ਨੇ, ਉਹਨਾਂ ਨੂੰ ਪਹਿਲੇ ਹੀ ਪਤਾ ਲੱਗ ਜਾਂਦਾ ਹੈ ਤੇ ਉਹ ਫਿਰ ਇਹਨਾਂ ਨੂੰ ਸੇਫ ਜਗ੍ਹਾ ਤੇ ਜਿਹੜਾ ਹੈ ਨਾ, ਮਤਲਬ ਕਿ ਉੱਥੇ ਜਾ ਕੇ ਰੱਖ ਦਿੰਦੇ ਨੇ ਜਾਂ ਪਹੁੰਚਾ ਦਿੰਦੇ ਨੇ, ਕਿਉਂਕਿ ਉਹਨਾਂ ਗਾਰਡਸ ਦਾ ਕੰਮ ਹੀ ਇਹ ਹੈ ਜਿਹੜਾ ਇਹਨਾਂ ਦੇ ਨਾਲ ਸਿਕਿਉਰਿਟੀ ਹੁੰਦੀ ਹੈ।
ਗਾਰਡਸ ਦਾ ਕੰਮ ਹੈ, ਲੇਕਿਨ ਫਿਰ ਵੀ ਆਪਣੇ ਤੌਰ ਤੇ ਆਪਣੀ ਸਿਕਿਉਰਿਟੀ ਜ਼ਰੂਰੀ ਹੁੰਦੀ ਹੈ ਨਾ, ਲੇਕਿਨ ਉਹਨੇ ਉਹ ਚੀਜ਼ ਮੱਦੇਨਜ਼ਰ ਨਹੀਂ ਰੱਖੀ ਹੈ। ਉਹਨੇ ਇਹ ਕੀਤਾ ਕਿ ਪਹਿਲੇ ਜਿਹੜੇ ਇੱਥੇ ਵੇਖਣ ਵਾਲੇ ਆਏ ਹੋਏ ਨੇ ਸਾਰੇ, ਉਹਨਾਂ ਨੂੰ ਇੱਕ ਦਫਾ ਸੇਵ ਕਰ ਦਿੱਤਾ ਜਾਏ, ਠੀਕ ਹੈ।
ਗਰਾਊਂਡ ਦੇ ਵਿੱਚ।
ਉਹਨੇ
ਮੈਂ ਤੁਹਾਨੂੰ ਦੱਸਦਾ ਬੇਸਿਕਲੀ ਹੋਇਆ ਭਲਾ ਕੀ ਹੈ। ਪ੍ਰੀਟੀ ਜ਼ਿੰਟਾ ਜਿਹੜੀ ਨਾ ਪੰਜਾਬ ਦੀ ਟੀਮ ਦੀ ਜਿਹੜੀ ਹੈ ਓਨਰ ਹੈ, ਠੀਕ ਹੈ।
ਹਾਂਜੀ।
ਤੇ ਪੰਜਾਬੀ ਜਿਹੜੇ ਨੇ ਮੈਚ ਵੇਖਣ ਆਏ ਸੀ, ਜਿਹੜੇ ਮੈਚ ਦੇ ਸ਼ੌਕੀਨ ਨੇ, ਮੈਚ ਦੇ ਵਿੱਚ ਇੰਟਰਸਟਿਡ ਨੇ, ਉਹ ਪ੍ਰੀਟੀ ਦੀ ਬਹੁਤ ਰਿਸਪੈਕਟ ਕਰਦੇ ਨੇ ਤੇ ਉਹਦੀ ਫੈਨ ਫਾਲੋਇੰਗ ਦੇ ਵਿੱਚ ਹੈਗੇ ਨੇ, ਠੀਕ ਹੈ। ਉਹਨੇ ਅੱਛੇ ਤਰੀਕੇ ਦਾ ਬਹੁਤ ਬਹੁਤ ਦਿਮਾਗ ਦਾ ਇਸਤੇਮਾਲ ਕਰਦੇ ਹੋਏ ਉਹਨੇ ਕਰਾਊਡ ਨੂੰ ਖੁਦ ਰਿਮੂਵ ਕੀਤਾ ਕਿ ਕੋਈ ਇਹ ਨਾ ਹੋ ਜਾਵੇ ਕਿ ਅਚਾਨਕ ਬੰਦ ਹੋਣ ਦੀ ਵਜ੍ਹਾ ਨਾਲ, ਉਹਨਾਂ ਨੇ ਦੱਸਿਆ ਤੇ ਇਹੀ ਕਿ ਲਾਈਟਾਂ ਦੀ ਪ੍ਰੋਬਲਮ ਦੀ ਵਜ੍ਹਾ ਨਾਲ ਜਿਹੜਾ ਨਾ ਮੈਚ ਖਤਮ ਕਰ ਦਿੱਤਾ ਗਿਆ, ਤਾਕਿ ਆਵਾਮ 'ਚ ਜਿਹੜੀ ਨਾ ਖਲਬਲੀ ਨਾ ਮਚੇ ਤੇ ਇਹ ਨਾ ਹੋਏ ਕਰਾਊਡ ਦੀ ਵਜ੍ਹਾ ਨਾਲ ਹੋਰ ਕੋਈ ਨੁਕਸਾਨ ਹੋ ਜਾਵੇ ਇੱਥੇ। ਤੇ ਉਹਨੇ ਖੁਦ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਆ ਕੇ ਤੇ ਆਪਣੀ ਆਵਾਮ ਨੂੰ ਕਿਹਾ ਕਿ ਤੁਸੀਂ ਤਰੀਕੇ ਨਾਲ ਇੱਥੋਂ ਨਿਕਲੀ ਜਾਓ, ਹੱਥ ਦਾ ਇਸ਼ਾਰਾ ਕਰ ਰਹੇ ਸੀ ਨਾ।
ਉਹ ਮੂੰਹ ਨਾਲ ਵੀ ਕਹਿ ਸੀ, "ਗੋ, ਗੋ, ਗੋ, ਜਾਓ।"
ਤੇ ਤੁਸੀਂ ਨਾ ਮੂਵ ਕਰੋ ਤੇ ਬਾਹਰ ਨਿਕਲੋ ਸਕੂਨ ਦੇ ਨਾਲ। ਉਹਨੇ ਬੜਾ ਅੱਛਾ ਦੇਖਿਆ ਕਿ ਮਾਹੌਲ ਨੂੰ ਦੇਖਦੇ ਹੋਏ, ਠੀਕ ਹੈ, ਪੰਜਾਬੀ ਭਰਾਵਾਂ ਨੂੰ ਬੜੇ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਉਹਨਾਂ ਨੇ ਗਰਾਊਂਡ ਤੋਂ ਬਾਹਰ ਰਿਮੂਵ ਕੀਤਾ।
ਵੀਰੇ ਨੇ ਆਖਿਆ ਕਿ ਉਹਦੇ ਵਿੱਚ ਬੱਚੇ ਵੀ ਨੇ, ਬਜ਼ੁਰਗ ਵੀ ਨੇ,
ਅਪਾਹਿਜ ਲੋਕ ਵੀ ਨੇ, ਇਸੇ ਤਰ੍ਹਾਂ ਹੀ,
ਬਿਲਕੁਲ ਇਸ ਤਰ੍ਹਾਂ ਹੀ।
ਜਿੱਦਾਂ ਕਿ ਅਗਰ ਹਫਰਾ ਤਫਰੀ ਮਚ ਜਾਂਦੀ, ਉਹ ਜਿਹੜੇ ਬਜ਼ੁਰਗ ਸਨ, ਬੱਚੇ ਸਨ, ਅਪਾਹਿਜ ਲੋਕ ਸਨ, ਲੋਕਾਂ ਨੇ ਉਹਨਾਂ ਨੂੰ ਤੇ ਨਹੀਂ ਸੀ ਦੇਖਣਾ, ਉਹਨਾਂ ਨੇ ਤੇ ਆਪਣੀਆਂ ਜਾਨਾਂ ਬਚਾਣੀਆਂ ਸਨ। ਲੇਕਿਨ ਇਸ ਚੀਜ਼ ਨੂੰ ਉਹਨਾਂ ਨੇ ਮਤਲਬ ਕਿ
ਬੜੇ ਅੱਛੇ ਨਾਲ ਕੰਟਰੋਲ ਕੀਤਾ।
ਲੇਕਿਨ ਇਹ ਵੇਖੋ ਨਾ, ਉਹ ਦੱਸ رہے نیں ਗਰਾਊਂਡ ਦੇ ਵਿੱਚ 10,000 ਬੰਦਾ ਸੀ, ਜੇ ਉਹ 10,000 ਬੰਦਾ ਇੱਕੋ ਵਾਰੀ ਬਾਹਰ ਨਿਕਲਣਾ ਸੀ, ਖੜਬੜੀ ਤੇ ਮਚਣੀ ਸੀ।
ਜ਼ਾਹਿਰੀ ਗੱਲ ਹੈ, ਹਰ ਬੰਦੇ
ਬੱਚੇ ਵੀ ਥੱਲੇ ਆ ਜਾਣੇ ਬਜ਼ੁਰਗ ਜਿਹੜੇ ਸਨ, ਉਹਨਾਂ
ਬੱਚੇ ਵੀ ਥੱਲੇ ਆਣੇ, ਬਹੁਤ ਸਾਰਾ ਮਸਲੇ ਪੈਦਾ ਹੋਣੇ। ਇਸ ਲਈ ਉਹਨਾਂ ਨੇ ਪਹਿਲੇ ਸਭ ਤੋਂ ਜਿਹੜੇ ਟੀਮ ਓਨਰ ਸਨ ਦੋਵੇਂ, ਜਿਹੜੇ ਕੀ ਕਹਿੰਦੇ ਨੇ, DC ਦੀ ਟੀਮ ਦਾ ਤੇ ਕੀ ਕਹਿੰਦੇ ਨੇ, ਕਿੰਗ 11 ਪੰਜਾਬ ਦਾ ਮੈਚ ਸੀਗਾ, دوواں ਓਨਰਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਦੱਸਿਆ ਕਿ ਇਹ ਰੀਜ਼ਨ ਹੈ, ਇਹ ਵਜ੍ਹਾ ਹੈ, ਇਸ ਵਜ੍ਹਾ ਤੋਂ ਸਟੇਡੀਅਮ ਦੀਆਂ ਜਿਹੜੀਆਂ ਨੇ ਪਹਿਲੇ ਤਿੰਨ ਲਾਈਟਾਂ ਬੰਦ ਕੀਤੀਆਂ, ਫਿਰ ਉਸ ਤੋਂ ਬਾਅਦ ਆਹਿਸਤਾ ਆਹਿਸਤਾ ਜਿਹੜਾ ਹੈ ਨਾ ਉਹਨਾਂ ਨੂੰ ਆਵਾਮ ਨੂੰ ਬਾਹਰ ਕੱਢਣਾ, ਹਾਂ, ਆਵਾਮ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ। ਹਾਲਾਂਕਿ ਅਗਰ ਕਿੰਗ 11 ਦੀ ਉਹਦੇ ਇਸ ਮੈਚ ਦੇ ਵਿੱਚ ਨਾ ਤਕਰੀਬਨ 100% ਜਿੱਤ ਸੀਗੀ, ਕਿਉਂਕਿ 10 ਓਵਰਾਂ ਦੇ ਵਿੱਚ 120 ਸਕੋਰ ਸੀਗਾ ਤੇ ਦੋਨੋਂ ਹੀ ਓਪਨਰ ਜਿਹੜੇ ਨਾ ਬੜਾ ਅੱਛਾ ਖੇਡ ਰਹੇ ਸਨ। ਤੇ ਅਗਰ ਉਹ ਮੈਚ ਹੋ ਜਾਂਦਾ, ਕੰਪਲੀਟ ਮੈਚ ਹੁੰਦਾ, ਤੇ ਸਮਝ ਲਓ ਕਿ ਕਿੰਗ 11 ਪੰਜਾਬ ਜਿਹੜਾ ਹੈ, ਹਾਂ, ਸੈਮੀ ਫਾਈਨਲ ਦੇ ਵਿੱਚ ਸੀਗਾ, ਕਿਉਂਕਿ ਪੰਜਾਬ ਐਤਕੀਂ ਬਹੁਤ ਅੱਛੀ ਕ੍ਰਿਕਟ ਖੇਡ ਰਿਹਾ ਵਾ, ਬਹੁਤ ਅੱਛੇ ਪਲੇਅਰਜ਼ ਨੇ।
ਪੰਜਾਬ ਜਿਹੜਾ ਸੈਮੀ ਫਾਈਨਲ 'ਚ
ਬਿਲਕੁਲ। ਤੇ ਲੇਕਿਨ ਇਹ ਹੈ ਕਿ ਜੋ ਵੀ ਹੈ, ਬਿਹਤਰ ਮੁਜ਼ਾਹਿਰਾ ਐਸ ਚੀਜ਼ ਦਾ ਕੀਤਾ ਗਿਆ ਕਿ ਉਹਨਾਂ ਨੂੰ ਹਮਲੇ ਦੇ ਬਾਰੇ ਚ ਆਗਾਹੀ ਨਹੀਂ ਦਿੱਤੀ ਗਈ ਹੈ, ਠੀਕ ਹੈ। ਉਹਨਾਂ ਨੂੰ ਸਿਰਫ ਇਹ ਦੱਸਿਆ ਗਿਆ ਕਿ ਲਾਈਟਾਂ ਬੰਦ ਹੋ ਗਈਆਂ ਨੇ, ਜਿਹਦੀ ਵਜ੍ਹਾ ਤੋਂ ਇਹ ਮੈਚ ਜਿਹੜਾ ਕੰਪਲੀਟ ਨਹੀਂ ਹੋ
ਹਮਲਾ ਇਹ ਆਪਣਾ ਗਰਾਊਂਡ ਤੇ ਹੋਇਆ ਵੀ ਨਹੀਂ।
ਹੋਇਆ ਵੀ ਨਹੀਂ।
ਲੇਕਿਨ ਉਹ ਸਿਰਫ ਕਰਾਊਡ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਉਹਨਾਂ ਨੂੰ ਇਹ ਅੰਦੇਸ਼ਾ ਹੋਇਆ ਕਿ ਮੇ ਬੀ ਕਿ ਕੋਈ ਡਰੋਨ ਜਾਂ ਕੋਈ ਐਸੀ ਚੀਜ਼ ਜਿਹੜੀ ਇੱਥੇ ਆ ਕੇ ਨਾ ਡਿੱਗ ਜਾਵੇ ਕਿ ਨੁਕਸਾਨ ਦੀ ਸਮਾਂ ਜ਼ਿਆਦਾ ਹੋ ਜਾਵੇ। ਇਸ ਪਰ ਉਹਨਾਂ ਨੇ ਸਮਝਦਾਰੀ ਦਾ ਮੁਜ਼ਾਹਰਾ ਪੇਸ਼ ਕਰਦੇ ਹੋਏ ਉਹਨਾਂ ਨੇ ਸਭ ਕੁਝ ਜਿਹੜਾ ਹੈ ਨਾ ਇਹ ਖਤਮ ਕਰ ਦਿੱਤਾ, ختم کر دتا۔
ਤੇ ਇਸ ਲਈ ਕਹਿ ਰਹੇ ਨੇ ਕਿ ਜਿੰਨੇ ਵੀ ਪੰਜਾਬੀ ਵੀਰ ਨੇ, ਜਿੰਨੇ ਵੀ ਨੇ, ਉਹਨਾਂ ਨੂੰ ਸਾਰਿਆਂ ਨੂੰ thank you Preity Zinta ਕਰਨਾ ਚਾਹੀਦਾ, ਕਿਉਂਕਿ ਓਨਰ ਹੈ। ਹਾਲਾਂਕਿ ਐਵੇਂ ਦੀ ਸੈਲੀਬ੍ਰਿਟੀ ਜਿਹੜੀ ਹੈ ਨਾ, ਸਭ ਤੋਂ ਪਹਿਲੇ ਖੁਦ ਨੂੰ ਸੇਵ ਕਰਦੀ ਹੈ, ਬਾਅਦ ਦੇ ਵਿੱਚ ਹੋਰ ਚੀਜ਼ਾਂ ਹੁੰਦੀਆਂ ਨੇ। ਕਿਉਂਕਿ ਉਹ ਇੱਕ ਐਕਟਰ ਹੈ, ਫੇਮਸ ਐਕਟਰ ਹੈ ਇੰਡੀਆ ਦੀ ਬਹੁਤ ਵੱਡੀ।
ਸੈਲੀਬ੍ਰਿਟੀ ਹੈ, ਬੜੀ ਵੱਡੀ ਸੈਲੀਬ੍ਰਿਟੀ।
ਤੇ ਉਹਨਾਂ ਨੇ ਬੜਾ ਅੱਛਾ ਮੁਜ਼ਾਹਰਾ ਕੀਤਾ ਕਿ ਆਵਾਮ ਨੂੰ ਪਹਿਲੇ ਕੱਢਿਆ ਤੇ ਖੁਦ ਉਸ ਤੋਂ ਬਾਅਦ ਗਈ ਹੈ। ਅਗਰ ਉਹ ਪਹਿਲੇ ਚਲੀ ਜਾਂਦੀ ਤੇ ਸ਼ਾਇਦ ਆਵਾਮ ਦੇ ਵਿੱਚ ਐਵੇਂ ਦਾ ਜੋਸ਼ ਓ ਖਰੋਸ਼ ਪੈਦਾ ਹੋ ਜਾਂਦਾ ਕਿ ਖੜਬੜੀ ਮਚ
ਕਿ ਆਵਾਮ, ਮਾਹੌਲ ਦਾ ਤੇ ਹਰ ਬੰਦੇ ਨੂੰ ਸਮਝ ਹੈਗੀ ਸੀ ਕਿ ਕੀ ਮਾਮਲਾ ਚੱਲਦੇ ਪਏ ਨੇ। ਮੇ ਬੀ ਕੋਈ ਐਸਾ ਪੁਆਇੰਟ ਹੋ ਜਾਂਦਾ, ਕੋਈ ਸ਼ਰਾਰਤੀ ਲੋਕ ਹੁੰਦੇ ਹੀ ਨੇ ਨਾ ਵਿੱਚ, ਕਿ ਡਿਫਰੈਂਟ ਆਵਾਜ਼ਾਂ ਪੈਣ ਲੱਗ ਜਾਂਦੀਆਂ ਤੇ ਇੱਥੇ ਮਾਹੌਲ ਹੋਰ ਹੋ ਜਾਂਦਾ। ਉਹਨੇ ਬੜਾ ਅੱਛਾ, ਪ੍ਰੀਟੀ ਨੇ ਜਿਹੜਾ ਹੈ, ਪ੍ਰੀਟੀ ਜ਼ਿੰਟਾ ਨੇ ਬੜਾ ਅੱਛਾ ਕੀਤਾ, ਸਾਰੇ ਤਰੀਕੇ ਦੇ ਨਾਲ ਉਹਨਾਂ ਨੂੰ ਆਵਾਮ ਨੂੰ ਬਾਹਰ ਕੱਢਿਆ ਤੇ ਫਿਰ ਆਪ ਉਹ ਨਿਕਲੀ।
ਬਿਲਕੁਲ ਜੀ। ਤੇ ਬਾਕੀ ਵੀਡੀਓ ਦੀ ਰਾਏ ਜਿਹੜੀ ਹੈ, ਆਪਣੇ ਵੀਰ ਭੈਣ ਭਰਾ ਜਿਹੜੇ ਨੇ ਉਹ ਬਿਹਤਰ ਦੇਣਗੇ, ਉਹਨਾਂ ਨੂੰ ਵੀ ਪੁੱਛਦੇ ਹਾਂ ਜੀ ਉਹਨਾਂ ਦੀ ਕੀ ਰਾਏ ਹੈ ਇਸ ਬਾਰੇ ਚ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਣ। ਤੇ ਜਿਹੜੇ ਜਿਹੜੇ ਸਾਡੇ ਵੀਰ ਭੈਣ ਭਰਾ ਪ੍ਰੀਟੀ ਜ਼ਿੰਟਾ ਦੇ ਫੈਨ ਨੇ, ਜਿਨ੍ਹਾਂ ਨੇ thank you ਕੀਤਾ ਹੈ, ਉਹ ਸਾਰੇ ਸਾਨੂੰ ਕਮੈਂਟ ਕਰਕੇ ਲਾਜ਼ਮੀ ਦੱਸਣ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।